ਹੈਲੋ, ਹਾਂਜੀ, ਅੱਜ ਦੀ ਵੀਡੀਓ ਵਿੱਚ ਅਸੀਂ ਬਣਾਉਣ ਲੱਗੇ ਹਾਂ ਬਹੁਤ ਹੀ ਸੋਹਣਾ ਫਲਾਵਰ ਵਾਲਾ ਨੈਕ ਡਿਜ਼ਾਈਨ, ਜੋ ਸਰਦੀਆਂ ਵਾਲੇ ਸੂਟਾਂ 'ਤੇ ਬਹੁਤ ਖੂਬਸੂਰਤ ਲੱਗਦਾ। ਜੇਕਰ ਤੁਸੀਂ ਨਵੇਂ ਹੋ ਤਾਂ ਵੀ ਇਸ ਫਲਾਵਰ ਨੂੰ ਡਿਜ਼ਾਈਨ ਨੂੰ ਆਸਾਨੀ ਨਾਲ ਬਣਾ ਸਕਦੇ ਹੋ। ਆਜੋ ਸ਼ੁਰੂ ਕਰੀਏ ਜੀ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਫੈਬਰਿਕ ਲੈ ਲੈਣਾ ਗਾ। ਇਹ ਮੈਂ ਪਸ਼ਮੀਨੇ ਦਾ ਵਾਈਟ ਕਲਰ ਦਾ ਸੂਟ ਲਿਆ ਜੀ, ਕੱਪੜਾ ਲਿਆ ਪਸ਼ਮੀਨੇ ਦਾ ਕੱਪੜਾ। ਇਹਦੇ ਉੱਤੇ ਬਹੁਤ ਸੋਹਣਾ ਬਣਦਾ ਜੀ। ਇਹ ਇੱਦਾਂ ਆਪਾਂ ਗੋਲਾਈ 'ਚ ਗਲਾ ਰੱਖ ਕੇ, ਮੈਨੂੰ ਨਹੀਂ ਪਤਾ ਹੈਗਾ ਤਾਂ ਮੈਂ ਇੱਕ ਟਰੇਸ ਦੱਸੀ ਹੈ ਵੀ ਕਿਵੇਂ ਗੋਲ ਗਲੇ ਦੀ ਟਰੇਸ ਬਣਾਈ ਜਾਂਦੀ ਹੈ ਮਗਰਲੀ ਵੀਡੀਓ 'ਤੇ, ਉਹ ਜਾ ਕੇ ਦੇਖ ਸਕਦੇ ਹੋ। ਇਹਦੇ ਵਿੱਚ ਨਾ ਮੈਂ ਇੱਦਾਂ ਹੀ 1 ਇੰਚ ਦਾ ਸਪੇਸ ਰੱਖ ਲਿਆ ਅਤੇ ਅੱਧੇ ਇੰਚ ਦਾ ਵਿਚਾਲੇ ਮੈਂ ਨਿਸ਼ਾਨ ਲਗਾ ਲਿਆ ਜੀ। ਜਿਹੜਾ ਇਹ ਨਿਸ਼ਾਨ ਆ ਇੱਕ ਫਲਾਵਰ ਤੋਂ ਦੂਸਰੇ ਫਲਾਵਰ ਤੱਕ, ਇਹ ਮੈਂ 3 ਇੰਚ ਦਾ ਲਗਾਇਆ। ਇਹ ਦੇਖੋ, ਇਹਦੇ ਵਿੱਚ ਨਾ ਜਿੱਥੋਂ ਦੀ ਆਪਾਂ ਸੂਈ ਕੱਢੀ ਆ ਉੱਥੇ ਹੀ ਸੂਈ ਫੇਰ ਪਾਉਣੀ ਆ ਅਤੇ ਮੂਹਰ ਦੀ ਆਪਾਂ ਨਾ ਧਾਗਾ ਪਾ ਕੇ ਉੱਥੇ ਸੂਈ ਜਾ ਕੇ ਕੱਢਣੀ ਆ ਜੀ। ਉਹਦੇ ਇੱਧਰ ਦੀ ਸੂਈ ਪਾਈ ਸੀ, ਦੂਸਰੇ ਪਾਸੇ ਦੀ ਸੂਈ ਆਪਾਂ ਨੀਚੇ ਲੈ ਕੇ ਜਾਣੀ ਆ। ਉਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਕਰਨਾ, ਉੱਥੋਂ ਦੀ ਜਿੱਥੋਂ ਦੀ ਸੂਈ ਕੱਢੀ ਆ ਉੱਥੇ ਸੂਈ ਲੈ ਕੇ ਗਏ ਅਤੇ ਜਿਹੜਾ ਵਿਚਾਲਿਓਂ ਆਪਾਂ ਸੂਈ ਕੱਢ ਲੈਣੀ ਆ ਨੀਚਿਓਂ, ਅਤੇ ਜਿਹੜਾ ਇਹ ਆਪਣਾ ਉੱਪਰ ਧਾਗਾ ਰਹਿੰਦਾ ਉਹਦੇ ਵਿਚਾਲ ਦੀ ਆਪਾਂ ਜਿਹੜਾ ਆਪਣੀ ਨੀਡਲ ਆ ਉਹ ਕੱਢ ਲੈਣੀ ਆ ਉੱਪਰ। ਦੇਖੋ, ਇਹ ਨੀਡਲ ਉੱਪਰ ਕੱਢ ਲਈ ਅਤੇ ਇਹਨੂੰ ਨਾ ਵਿੱਚ ਦੀ ਕੱਢਿਆ ਸੀ ਆਪਾਂ ਥਰੈਡ, ਇੱਧਰਲੀ ਸਾਈਡ ਦੀ ਆਪਾਂ ਥਰੈਡ ਆ ਜਿਹੜਾ ਉਹ ਨੀਚੇ ਲੈ ਗਏ। ਇਸੇ ਤਰ੍ਹਾਂ ਹੀ ਆਪਾਂ ਪਰਲੇ ਸਾਈਡ ਕਰਨਾ ਜੀ, ਬਿਲਕੁਲ ਉਸੇ ਸਾਈਡ ਹੀ ਆਪਾਂ ਉੱਥੋਂ ਦੀ ਸੂਈ ਕੱਢ ਕੇ ਉੱਥੇ ਹੀ ਲੈ ਕੇ ਜਾਣਾ ਥਰੈਡ ਅਤੇ ਨਾਲ ਹੀ ਆਪਾਂ ਉਹਦੇ ਵਿੱਚ ਦੀ ਥਰੈਡ ਵਿੱਚ ਦੀ ਲੈ ਕੇ ਆਉਣਾ, ਨੀਚੇ ਉੱਪਰ ਸੂਈ ਜਦੋਂ ਲੈ ਕੇ ਆਉਣੀ, ਜਦੋਂ ਨੀਚੇ ਲੈ ਕੇ ਜਾਣੀ ਆ ਤਾਂ ਬਿਲਕੁਲ ਉਹਦੇ ਉੱਪਰ ਦੀ ਲੈ ਕੇ ਜਾਣੀ ਆ। ਇਸੇ ਤਰ੍ਹਾਂ ਹੀ ਇਹੀ ਕਰਾਂਗੇ, ਜਿੱਥੋਂ ਆਪਾਂ ਦੇਖੋ ਸੂਈ ਕੱਢੀ ਆ ਉੱਥੇ ਹੀ ਸੂਈ ਆਪਾਂ ਫੇਰ ਪਾਉਣੀ ਆ ਆਪਣੀ ਨੀਡਲ ਅਤੇ ਵਿਚਾਲੇ ਜਾ ਕੇ ਨਾ ਆਪਾਂ ਨੀਚੇ ਦੀ ਕੱਪੜੇ ਦੇ ਨੀਚੇ ਦੀ ਨੀਡਲ ਉੱਪਰ ਕੱਢਣੀ ਆ ਅਤੇ ਉਹ ਥਰੈਡ ਆ ਜਿਹੜਾ ਉਹ ਵਿਚਾਲੇ ਦਾ ਸਰਕਲ ਬਣ ਜੂ ਅਤੇ ਉਹ ਵਿਚਾਲੇ ਦੀ ਅਤੇ ਉੱਪਰ ਦੀ ਆਪਾਂ ਫੇਰ ਇਹਦੇ ਥਰੈਡ ਪਾ ਦੇਣਾ। ਇਸੇ ਤਰ੍ਹਾਂ ਇਹਦਾ ਫਲਾਵਰ ਬਣ ਜੂਗਾ, ਪੱਤੀ ਇੱਕ ਕਿਸਮ ਦੀ। ਅਤੇ ਇਸੇ ਤਰ੍ਹਾਂ ਹੀ ਆਪਾਂ ਇੱਧਰ ਬਣਾਵਾਂਗੇ, ਜਿੱਥੋਂ ਦੀ ਆਪਾਂ ਥਰੈਡ ਕੱਢਿਆ ਉੱਥੇ ਹੀ ਥਰੈਡ ਲੈ ਕੇ ਜਾਣਾ ਅਤੇ ਇਹ ਥਰੈਡ ਵਿਚਾਲ ਦੀ ਮੈਂ ਕੱਢ ਕੇ ਉੱਪਰ ਦੀ ਧਾਗਾ ਕਰ ਲੈਣਾ। ਇਹ ਨਾ ਤੁਸੀਂ ਹੌਲੀ ਹੌਲੀ ਦੇਖੋਗੇ ਫੇਰ ਤੁਹਾਨੂੰ ਸਮਝ ਆਊਗਾ ਜੀ। ਇਹ ਦੇਖੋ, ਅਤੇ ਉੱਪਰ ਦੀ ਆਪਾਂ ਨੀਚੇ, ਇਹ ਤੁਸੀਂ ਆਪ ਕਰਕੇ ਦੇਖਿਓ, ਬਹੁਤ ਆਸਾਨ ਆ ਜੀ। ਤੁਸੀਂ ਕਿਸੇ ਵੀ ਕਲਰ ਦਾ ਸੂਟ ਲੈ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਤੁਸੀਂ ਇਹੀ ਕਲਰ ਦਾ ਜਿਹੜਾ ਸੂਟ ਜਾਂ ਥਰੈਡ ਦੀ ਵਰਤੋਂ ਕਰਨੀ ਹੈ। ਤੁਸੀਂ ਕਿਸੇ ਵੀ ਕਲਰ ਦਾ ਸੂਟ 'ਤੇ ਥਰੈਡ ਜਿਹੜਾ ਉਸ 'ਤੇ ਮੈਚਿੰਗ ਕਰਦਾ ਹੋਵੇ ਲੈ ਸਕਦੇ ਹੋ ਅਤੇ ਇੱਦਾਂ ਦਾ ਨੈਕ ਘਰੇ ਬਹਿ ਕੇ ਆਸਾਨੀ ਨਾਲ ਬਣਾ ਸਕਦੇ ਹੋ। ਇਹ ਕੋਈ ਖਾਸ ਔਖਾ ਨਹੀਂ ਜੀ, ਬਹੁਤ ਸੌਖਾ ਇਹ ਬਣਾਉਣਾ। ਅਤੇ ਜਿਹੜਾ ਆਪਣਾ ਕੱਪੜਾ ਗਾ ਉਹ ਅੱਡੇ 'ਤੇ ਜਾਂ ਫਿਰ ਪ੍ਰੋਪਰ ਟੈਟ ਹੋਣਾ ਚਾਹੀਦਾ ਜੀ ਫਰੇਮ ਦੇ ਉੱਤੇ। ਅਤੇ ਉਸੇ ਤਰ੍ਹਾਂ ਹੀ ਆਪਾਂ ਸਾਰੇ ਪਹਿਲਾਂ ਪੱਤੀ ਬਣਾ ਲਾਂਗੇ ਜੀ। ਜਦੋਂ ਪ੍ਰੋਪਰ ਪੱਤੀ ਬਣ ਗਈ, ਇਹ ਦੇਖੋ ਮੈਂ ਪ੍ਰੋਪਰ ਹੁਣ ਸਮਝਾ ਰਹੀ ਹਾਂ। ਦੇਖੋ ਜੀ, ਉੱਪਰ ਦੀ ਕੱਢਿਆ ਨਾ, ਵਿੱਚ ਦੀ ਨਿਕਲ ਗਈ ਨਾ ਆਪਣਾ ਥਰੈਡ। ਦੇਖੋ ਥਰੈਡ ਆਪਣਾ ਵਿੱਚ ਦੀ ਨਿਕਲ ਗਿਆ ਵਿਚਾਲ ਦੀ। ਅਤੇ ਹੁਣ ਉੱਪਰ ਦੀ ਆਪਾਂ ਉਹਨੂੰ ਉੱਪਰ ਦੀ ਸਰਕਲ ਲੱਗ ਜਾਂਦਾ ਇੱਕ ਆਪਣਾ ਸਰਕਲ, ਮਤਲਬ ਕਿ ਉਹਨੂੰ ਨੋਟ ਲੱਗ ਜਾਂਦੀ, ਉਹ ਹਿਲਦਾ ਨਹੀਂ ਬਿਲਕੁਲ ਵੀ। ਬਹੁਤ ਸੋਹਣੀ ਪੱਤੀ ਬਣ ਕੇ ਤਿਆਰ ਹੁੰਦੀ ਹੈ। ਇਸੇ ਤਰ੍ਹਾਂ ਹੀ ਆਪਾਂ ਇੱਧਰ ਉਹ ਦੇਖੋ, ਫਿਰ ਮੈਂ ਵਿੱਚ ਦੀ ਨੀਡਲ ਕੱਢ ਲਈ। ਇਹ ਨਾ ਤੁਸੀਂ ਟਰਾਈ ਕਰਕੇ ਦੇਖਿਓ, ਬਹੁਤ ਆਸਾਨ ਹੈ ਜੀ, ਮਿੰਟਾਂ 'ਚ ਹੀ ਬਣ ਜਾਂਦਾ ਫਲਾਵਰ ਆਪਣਾ। ਇਹ ਪੱਤੀ ਆ ਜਿਹੜੀ, ਇਹਦੇ ਨਾਲ ਫਿਰ ਆਪਾਂ ਪੂਰਾ ਨੈਕ ਆ ਜਿਹੜਾ ਆਪਾਂ ਪਹਿਲਾਂ ਪੱਤੀ ਡਰੋ ਕਰ ਲਾਂਗੇ, ਇੱਦਾਂ ਹੀ ਬਣਾ ਲਾਂਗੇ ਜੀ। ਜਦੋਂ ਪ੍ਰੋਪਰ ਪੱਤੀ ਬਣ ਚੱਲੀ ਹੈ ਦੇਖੋ। ਨਾਲ ਹੀ ਜਿਹੜਾ ਮੇਰੇ ਚੈਨਲ 'ਤੇ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਵਾਲੀ ਜ਼ਰੂਰ ਦਵਾਉਣਾ ਗੀ, ਤਾਂ ਕਿ ਮੇਰੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜ਼ਰੂਰ ਮਿਲ ਜਾਵੇ ਜੀ। ਬੈਲ ਆਈਕਨ ਜ਼ਰੂਰ ਦਬਾਉਣਾ ਜੀ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਸੇ ਤਰ੍ਹਾਂ ਹੀ ਪ੍ਰੋਪਰ ਆਪਾਂ ਪੂਰਾ ਨੈਕ ਡਿਜ਼ਾਈਨ ਜਿਹੜੇ ਪੱਤੀ ਆ ਪਹਿਲਾਂ ਰੈਡੀ ਕਰ ਲਾਂਗੇ, ਫਿਰ ਆਪਾਂ ਫਲਾਵਰ ਰੈਡੀ ਕਰਾਂਗੇ। ਇਹ ਦੇਖੋ ਮੈਂ ਪੱਤੀ ਰੈਡੀ ਕਰ ਰਹੀ ਹਾਂ। ਬਸ ਜਿੱਥੋਂ ਦੀ ਆਪਾਂ ਨੀਡਲ ਕੱਢੀ ਆ, ਉੱਥੇ ਨੀਡਲ ਲੈ ਕੇ ਜਾਣੀ ਆ ਅਤੇ ਨੀਚੇ ਦੀ ਨੀਡਲ ਵਿਚਾਲੇ ਲਿਜਾ ਕੇ ਕੱਢਣੀ ਆ, ਅਤੇ ਫਿਰ ਉਹਦੇ ਵਿੱਚ ਦੀ ਕੱਢੀ ਦੀ ਨੀਡਲ ਫਿਰ ਉੱਪਰ ਦੀ ਕੱਢ ਦੇਣੀ ਆ। ਇਸੇ ਤਰ੍ਹਾਂ ਹੀ ਲੋਕ ਲਾ ਦੇਣਾ। ਇਹ ਮੈਂ ਦੂਸਰਾ ਥਰੈਡ ਲਿਆ ਜੀ ਪਿੰਕ ਕਲਰ ਦਾ, ਇਹਦੇ ਮੈਂ ਫਲਾਵਰ ਬਣਾਵਾਂਗੀ ਨੋਟ ਲਗਾ ਕੇ। ਦੇਖੋ ਕਿੱਦਾਂ, ਪਹਿਲਾਂ ਵਿਚਾਲੇ ਆਪਾਂ ਉਹਦੇ ਸੈਂਟਰ ਦੇ ਵਿਚਾਲੇ ਆਪਾਂ ਪੂਰੀ ਨੀਡਲ ਕੱਢ ਲੈਣੀ ਆ। ਨੀਡਲ ਕੱਢ ਕੇ ਇਹਦੇ 'ਚ ਆਪਾਂ ਹੁਣ ਨੋਟ ਲਗਾਵਾਂਗੇ। ਉਹਦੇ ਬਿਲਕੁਲ ਵਿਚਾਲੇ ਦੋਹਾਂ ਪੱਤੀਆਂ ਦੇ ਵਿਚਾਲ ਦੀ ਆਪਾਂ ਨੀਡਲ ਕੱਢ ਲਈ। ਇਹ ਤੁਸੀਂ ਆਪਦਾ ਹਿਸਾਬ ਜਿੰਨਾ ਜਿੰਨਾ ਗੈਪ ਰੱਖਣਾ ਰੱਖ ਸਕਦੇ ਹੋ। ਇੱਕ ਵਾਰੀ ਸੂਈ ਦੇ ਉੱਪਰ ਦੀ ਆਪਾਂ ਥਰੈਡ ਘੁਮਾਇਆ ਅਤੇ ਨੀਚੇ ਲੈ ਕੇ ਗਏ। ਇਸੇ ਤਰ੍ਹਾਂ ਹੀ ਦੂਸਰਾ ਜੀ, ਉਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕਰਨਾ। ਇਸੇ ਤਰ੍ਹਾਂ ਨੀਡਲ ਦੇ ਉੱਪਰ ਦੀ ਆਪਾਂ ਥਰੈਡ ਘੁਮਾਇਆ ਅਤੇ ਨੀਚੇ ਲੈ, ਜਿਹੜਾ ਪਰਲਾ ਥਰੈਡ ਆ ਉਹਨੂੰ ਆਪਾਂ ਫੜ ਕੇ ਰੱਖਣਾ ਜੀ, ਫਿਰ ਇਹ ਨੋਟ ਪ੍ਰੋਪਰ ਲੱਗੂਗੀ, ਅਦਰਵਾਈਜ਼ ਇਹ ਨੋਟ ਜਿਹੜੀ ਆ ਉਹ ਆਪਣੀ ਬਿਲਕੁਲ ਵੀ ਨਹੀਂ ਲੱਗਣੀ ਹੈਗੀ। ਹਾਂਜੀ, ਇਹ ਦੇਖੋ ਇਸੇ ਤਰ੍ਹਾਂ ਹੀ ਆਪਾਂ ਫਿਰ ਨੋਟ ਲਗਾਉਂਦੇ ਜਾਣਾ। ਇੱਥੋਂ ਦੀ ਆਪਾਂ ਹੁਣ ਇਹਨੂੰ ਮੈਂ ਵਿਚਾਲੇ ਇੱਕ ਨੋਟ ਲਗਾਈ, ਆਲੇ ਦੁਆਲੇ ਮੈਂ 5 ਨੋਟ ਲਗਾਈਆਂ ਨੇ ਇਹਦੀਆਂ। ਇਹ ਦੇਖੋ ਉਸੇ ਤਰ੍ਹਾਂ ਹੀ ਉਹ ਮੈਂ 4 ਲਗਾ ਲਈ ਅਤੇ 5 ਲਗਾਉਂ, ਆਲੇ ਦੁਆਲੇ ਮੈਂ 5 ਰੱਖੇ। ਹਰੇਕ ਦੇ ਜਦੋਂ ਆਪਾਂ ਬਰਾਬਰ ਰੱਖਾਂਗੇ ਨਾ, ਐਟੋਮੈਟਿਕ ਆਪਾਂ ਨੂੰ ਹਿਸਾਬ ਹੁੰਦਾ ਜਾਊਗਾ ਜੀ ਕਿਵੇਂ ਕਿਵੇਂ ਕਰਨਾ। ਦੇਖੋ ਜਦੋਂ ਮੈਂ ਹੁਣ ਜਿਹੜਾ ਥਰੈਡ ਆ ਆਪਣਾ ਉਹਦੇ ਨੀਡਲ ਘੁਮਾਉਂਗੀ, ਦੇਖ ਇੱਕ ਵਾਰੀ ਨੀਡਲ ਘੁਮਾਈ, ਨੀਚੇ ਲੈ ਗਈ, ਪਰਲੇ ਪਾਸਿਓਂ ਆਪਾਂ ਪ੍ਰੋਪਰ ਥਰੈਡ ਆ ਜਿਹੜਾ ਉਹ ਫੜ ਕੇ ਰੱਖਣਾ, ਫਿਰ ਹੀ ਆਪਣੀ ਨੋਟ ਆ ਜਿਹੜੀ ਉਹ ਸਹੀ ਲੱਗੂਗੀ। ਇਸੇ ਤਰ੍ਹਾਂ ਹੀ ਹੁਣ ਮੈਂ 5 ਲਗਾਵਾਂਗੀ, ਵਿਚਾਲੇ ਇੱਕ ਅਤੇ ਆਲੇ ਦੁਆਲੇ 5, ਹਰੇਕ ਫਲਾਵਰ ਦੇ ਇੰਨੇ ਬਣਾਵਾਂਗੇ ਜੀ ਆਪਾਂ। ਇਹ ਦੇਖੋ ਇਹ ਨੀਚੇ ਫੇਰ ਲੈ ਗਈ ਮੈਂ ਉਸੇ ਤਰ੍ਹਾਂ ਹੀ।
5 ਬਣ ਗਏ। ਇਸੇ ਤਰ੍ਹਾਂ ਹੀ ਫਿਰ ਇਹਦੇ ਸੈਂਟਰ 'ਚੋਂ ਆਪਾਂ ਫਿਰ ਕੱਢਣਾ। ਪਹਿਲਾਂ ਆਪਾਂ ਸੈਂਟਰ ਵਾਲਾ ਬਣਾਉਣਾ ਜੀ। ਇੱਕ ਵਾਰ ਇਸ ਨੀਡਲ ਦੇ ਉੱਪਰ ਦੀ ਥਰੈਡ ਘੁਮਾਇਆ ਆਪਾਂ, ਨੀਚੇ ਲੈ ਕੇ ਗਏ ਅਤੇ ਪਰਲਾ ਜਿਹੜਾ ਥਰੈਡ ਆ ਉਹ ਪ੍ਰੋਪਰ ਫੜ ਕੇ ਰੱਖਣਾ, ਫਿਰ ਆਪਣੀ ਨੋਟ ਸਹੀ ਲੱਗੂ। ਅਤੇ ਮੇਰੇ ਚੈਨਲ 'ਤੇ ਕਮੈਂਟ ਜ਼ਰੂਰ ਕਰਿਆ ਕਰੋ, ਮੈਨੂੰ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਮੇਰੀ ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਆ ਕਰੋ, ਜ਼ਰੂਰ ਦੱਸਿਆ ਕਰੋ ਜੀ ਕਿੱਦਾਂ ਦੀ ਲੱਗੀ। ਹਾਂਜੀ, ਇਹ ਦੇਖੋ ਉਸੇ ਤਰ੍ਹਾਂ ਹੀ ਆਪਾਂ ਫਿਰ ਥਰੈਡ ਕੱਢਿਆ, ਨੀਡਲ ਦੇ ਆਲੇ ਦੁਆਲੇ ਦੀ ਸੂਈ ਘੁਮਾਈ ਅਤੇ ਨੀਚੇ ਲੈ ਕੇ ਗਏ। ਇੱਦਾਂ ਹੀ ਆਪਾਂ ਪੂਰਾ ਪ੍ਰੋਸੈਸ ਕਰਨਾ। ਇਸੇ ਤਰ੍ਹਾਂ ਹੀ ਮੈਂ ਉੱਪਰੋਂ ਕੱਢੀ ਜੀ, ਫਿਰ ਆਪਾਂ ਥਰੈਡ ਉੱਪਰ ਦੀ ਨੀਡਲ ਦੇ ਘੁਮਾਇਆ ਅਤੇ ਆਪਾਂ ਨੀਡਲ ਨੀਚੇ ਲੈ ਕੇ ਗਏ। ਇਸੇ ਤਰ੍ਹਾਂ ਹੀ ਮੈਂ ਸਾਰਾ ਕਰਾਂਗੀ। ਇਹ ਨਾ ਜਿਹੜਾ ਵਿਚਾਰਲਾ ਸੈਂਟਰ ਆ, ਕੁਛ ਪੱਤੀਆਂ ਦਾ ਮੂੰਹ ਮੈਂ ਇੱਧਰ ਨੂੰ ਰੱਖਿਆ ਸੀ, ਕੁਛ ਪੱਤੀਆਂ ਦਾ ਮੈਂ ਉੱਧਰ ਨੂੰ ਰੱਖਿਆ ਸੀ। ਸੈਂਟਰ ਦੇ ਵਿਚਾਲੇ ਕਰ ਲੈਣਾ ਆਪਾਂ ਅੱਧ। ਇਹਨਾਂ ਮੈਂ ਜਿਵੇਂ ਹੁਣ ਨੀਚੇ ਪਹਿਲਾਂ ਲੈ ਕੇ ਗਈ, ਤੁਹਾਨੂੰ ਦਿਖਾਉਂਦੀ ਹਾਂ। ਇਹਨਾਂ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਇਹ ਥੋੜ੍ਹੇ ਜਿਵੇਂ ਡਿਫਰੈਂਟ ਜਿਹੜੇ ਨੋਟ ਲਗਾਏ ਆ। ਪਹਿਲਾਂ ਆਪਾਂ ਥਰੈਡ ਕੱਢਿਆ, ਆਪਾਂ ਉਸੇ ਤਰ੍ਹਾਂ ਹੀ ਸੂਈ ਘੁਮਾਈ, ਆਪਾਂ ਉਹ ਸੂਈ ਉੱਥੇ ਹੀ ਪਾਉਂਦੇ ਸੀ ਜਿੱਥੋਂ ਕੱਢਿਆ ਸੀ ਧਾਗਾ ਨਾ ਥਰੈਡ, ਇਹ ਉੱਥੇ ਨਹੀਂ ਪਾਉਣਾ, ਇਹ ਥੋੜ੍ਹਾ ਜਿਹਾ ਫਰਕ ਨਾਲ ਪਾਉਣਾ। ਉਹਦੇ ਨਾਲ ਆਪਣਾ ਜਿਹੜਾ ਨੋਟ ਆ ਉਹ ਮੂਹਰੇ ਜਾ ਕੇ ਲੱਗੂਗੀ ਅਤੇ ਇੱਕ ਡਿਫਰੈਂਟ ਤਰ੍ਹਾਂ ਦਾ ਫਲਾਵਰ ਰੈਡੀ ਹੋਊ। ਉਸੇ ਤਰ੍ਹਾਂ ਹੀ ਇਹਨੂੰ ਆਪਾਂ ਜਿੱਥੇ ਨੀਡਲ ਕੱਢੀ ਸੀ ਉੱਥੇ ਨਹੀਂ ਪਾਉਣੀ, ਥੋੜ੍ਹੇ ਜਿਹੇ ਫਰਕ ਨਾਲ ਮੂਹਰੇ ਜਿਹੇ ਕਰਕੇ ਪਾਉਣੀ ਆ। ਉਹਦੇ ਨਾਲ ਪ੍ਰੋਪਰ ਨੋਟ ਲੱਗੂ ਅਤੇ ਫਲਾਵਰ ਸੋਹਣਾ ਲੱਗੂ। ਇਹ ਸਿਰਫ ਆਪਾਂ ਸੈਂਟਰ 'ਚ ਹੀ ਪਾਉਣਾ ਜੀ ਇੱਕ। ਇਹ ਚੌਰਸ ਬਣ ਗਿਆ। ਇਹਦੇ ਵਿਚਾਲੇ ਮੈਂ ਇੱਕ ਹੋਰ ਕਲਰ ਵੀ ਪਾਉਂਗੀ, ਉਹ ਵੀ ਤੁਹਾਨੂੰ ਬਾਅਦ ਵਿੱਚ ਦਿਖਾਉਂਗੀ ਕਿੱਦਾਂ ਦਾ ਲੱਗਦਾ। ਵੀਡੀਓ ਐਂਡ ਤੱਕ ਜ਼ਰੂਰ ਵਾਚ ਕਰਨਾ, ਫਿਰ ਹੀ ਤੁਹਾਨੂੰ ਪਤਾ ਲੱਗੂਗਾ ਕਿ ਉਹ ਫਲਾਵਰ ਮੈਂ ਕਿਵੇਂ ਪਾਉਣੀ ਆ ਜੀ। ਜਦੋਂ ਇਹ ਪ੍ਰੋਪਰ ਡਿਜ਼ਾਈਨ ਰੈਡੀ ਹੋ ਗਿਆ, ਫਿਰ ਹੀ ਤੁਹਾਨੂੰ ਪਤਾ ਲੱਗੂਗਾ ਵੀ ਇਹ ਕਿੱਦਾਂ ਬਣਦਾ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ, ਮੈਂ ਵਾਰ-ਵਾਰ ਕਹਿ ਰਹੀ ਹਾਂ, ਫਿਰ ਹੀ ਤੁਹਾਨੂੰ ਪਤਾ ਲੱਗੇਗਾ ਕਿ ਇਹ ਕਿੱਦਾਂ ਬਣਦਾ। ਇਸੇ ਤਰ੍ਹਾਂ ਹੀ ਮੈਂ ਉੱਧਰ ਨੋਟ ਲਗਾ ਲਾਂਗੀ। ਦੇਖੋ ਪ੍ਰੋਪਰ ਥਰੈਡ ਉੱਥੋਂ ਹੀ ਕੱਢਿਆ, ਜਿੱਥੋਂ ਦੀ ਆਪਾਂ ਨੀਡਲ ਕੱਢੀ ਆਪਾਂ ਨੀਡਲ ਉੱਥੇ ਹੀ ਪਾਉਣੀ ਆ। ਸੂਈ ਘੁਮਾਈ ਆਪਾਂ ਜਦੋਂ ਥਰੈਡ ਦੇ ਉੱਪਰ ਦੀ, ਨੀਡਲ ਆਪਾਂ ਉੱਥੇ ਹੀ ਲੈ ਕੇ ਜਾਣੀ ਆ ਤਾਂ ਉੱਥੇ ਹੀ ਨੋਟ ਲੱਗੂਗੀ। ਇੱਕ ਵਾਰੀ ਘੁਮਾਉਣੀ ਆਪਾਂ, ਦੋ ਵਾਰੀ ਨਹੀਂ ਘੁਮਾਉਣੀ ਜੀ। ਦੋ ਵਾਰੀ ਜਿਹੜੀ ਘੁਮਾਏ ਤੋਂ ਉਹ ਵਧੀਆ ਨਹੀਂ ਬਣਦੀ ਹੈਗੀ, ਜਿਹੜੀ ਆਪਣੀ ਨੋਟ ਉਹ ਮੋਟੀ ਬਣ ਜਾਂਦੀ ਹੈ। ਫਾਈਨਲ ਲੁੱਕ ਆ। ਇਸ ਤੋਂ ਬਾਅਦ ਆਪਾਂ ਹੁਣ ਗ੍ਰੀਨ ਕਲਰ ਦਾ ਫੇਰ ਉਸੇ ਤਰ੍ਹਾਂ ਹੀ ਜਿੱਥੇ ਜਿੱਥੇ ਮੈਂ ਹੁਣ ਦੇਖੋ ਪਿੰਕ ਪਾਏ ਸੀ, ਉਹਦੇ ਵਿਚਾਲੇ ਵਿਚਾਲੇ ਜਗ੍ਹਾ ਸਪੇਸ ਸੀ, ਉਹਦੇ ਵਿਚਾਲੇ ਵਿਚਾਲੇ ਮੈਂ ਗ੍ਰੀਨ ਪਾਵਾਂਗੀ ਪੱਤੀਆਂ ਨਾਲ ਦੀ।
ਪੱਤੀਆਂ ਨਾਲ ਦੀ ਨੋਟ ਪਾਵਾਂਗੇ। ਇਹ ਵੀ ਉਸੇ ਤਰ੍ਹਾਂ ਹੀ ਜਿੱਥੋਂ ਦੀ ਆਪਾਂ ਨੀਡਲ ਕੱਢੀ, ਦੇਖੋ ਉੱਥੋਂ ਦੀ ਮੈਂ ਨੀਡਲ ਕੱਢੀ ਆ ਪ੍ਰੋਪਰ, ਦੋਹਾਂ ਦੇ ਸੈਂਟਰ ਰੱਖ ਲੈਣਾ ਆਪਾਂ, ਉਹਦੇ ਵਿਚਾਲੋਂ ਨੀਡਲ ਕੱਢੀ ਅਤੇ ਉਹੀ ਜਗ੍ਹਾ 'ਤੇ ਨੀਚੇ ਲੈ ਕੇ ਗਏ, ਆਪਾਂ ਥਰੈਡ ਸੂਈ ਦੇ ਆਲੇ ਦੁਆਲੇ ਘੁਮਾਇਆ ਸੀ। ਉਸੇ ਤਰ੍ਹਾਂ ਹੀ ਫਿਰ ਆਪਾਂ ਪ੍ਰੋਸੈਸ ਕਰਨਾ। ਜਦੋਂ ਆਪਾਂ ਨੀਡਲ ਕੱਢੀ, ਦੇਖੋ ਥਰੈਡ ਆ ਜਿਹੜਾ ਨੀਡਲ ਦੇ ਆਲੇ ਦੁਆਲੇ ਘੁਮਾਇਆ ਅਤੇ ਉਸੇ ਜਗ੍ਹਾ 'ਤੇ ਫਿਰ ਨੀਡਲ ਲੈ ਕੇ ਗਏ। ਇਹ ਕਿਸਮ ਦੀ ਨੋਟ ਲੱਗ ਜਾਂਦੀ ਹੈ, ਬਹੁਤ ਸੋਹਣਾ ਫਲਾਵਰ ਰੈਡੀ ਹੁੰਦਾ ਜੀ ਪ੍ਰੋਪਰ। ਜਦੋਂ ਤੁਸੀਂ ਅਖੀਰ 'ਤੇ ਦੇਖੋਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਪਣਾ ਰੈਡੀ ਹੁੰਦਾ ਗਾ। ਅਤੇ ਮੇਰੇ ਵੀਡੀਓ 'ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਅਗਲੀ ਵੀਡੀਓ ਆਪਾਂ ਕਿਸ ਟੋਪਿਕ 'ਤੇ ਲੈ ਕੇ ਆਈਏ, ਅਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਉਹ ਵੀ ਜ਼ਰੂਰ ਕਰਿਆ ਕਰੋ, ਅਤੇ ਮੇਰੇ ਚੈਨਲ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਨਾਲੇ ਸ਼ੇਅਰ ਕਰਿਆ ਕਰੋ। ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦਾ ਹਰ ਇੱਕ ਨੋਟੀਫਿਕੇਸ਼ਨ ਆ ਜਿਹੜਾ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਇੱਦਾਂ ਹੀ ਮੈਂ ਸੋਹਣੇ ਸੋਹਣੇ ਡੇਲੀ ਡਿਜ਼ਾਈਨ ਵਗੈਰਾ ਲੈ ਕੇ ਆਉਂਦੀ ਹਾਂ ਜੀ, ਤਾਂ ਕਿ ਤੁਸੀਂ ਕੁਛ ਸਿੱਖ ਸਕੋ। ਇਹ ਦੇਖੋ ਜੀ, ਇੱਦਾਂ ਆਪਣੀ ਫਾਈਨਲ ਲੁੱਕ ਆ। ਤੁਹਾਨੂੰ ਇਹ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਤੇ ਜਿਹੜੇ ਆਪਾਂ ਗਰੀਨ ਪਾਏ ਸੀ, ਉਸੇ ਤਰ੍ਹਾਂ ਹੀ ਮੈਂ ਉਹਨਾਂ ਦੇ ਆਲੇ ਦੁਆਲੇ ਪਿੰਕ ਪਾ ਦਾਂਗੀ। ਪਹਿਲਾਂ ਆਪਾਂ ਗਰੀਨ ਪਾਏ ਸੀ ਨਾ ਉਹ ਨੋਟ, ਹੁਣ ਉਸੇ ਤਰ੍ਹਾਂ ਹੀ ਇਹ 'ਤੇ ਗਰੀਨ ਲੱਗ ਜਾਣਗੇ। ਤੁਸੀਂ ਦੇਖਿਓ ਪ੍ਰੋਪਰ ਕਿੰਨਾ ਸੋਹਣਾ ਬਣ ਕੇ ਰੈਡੀ ਹੁੰਦਾ ਇਹ ਫਲਾਵਰ। ਇਹ ਦੇਖੋ, ਬਸ ਆਪਾਂ ਜਿਹੜਾ ਦੂਸਰਾ ਥਰੈਡ ਆ ਉਹਨੂੰ ਫੜ ਕੇ ਰੱਖਣਾ, ਤਾਂ ਹੀ ਆਪਣੀ ਜਿਹੜੀ ਨੋਟ ਆ ਉਹ ਵਧੀਆ ਲੱਗੂ, ਨਹੀਂ ਤਾਂ ਨੋਟ ਜਾਂ ਉੱਥੇ ਗੰਢ ਲੱਗ ਜੂਗੀ, ਪ੍ਰੋਪਰ ਨੀਚੇ ਨਹੀਂ ਜਾਂਦਾ ਜਾਂ ਢਿੱਲੀ ਹੋ ਜੂਗੀ, ਇੱਦਾਂ ਦੀ ਪ੍ਰੋਬਲਮ ਆਉਂਦੀ ਆ। ਬਸ ਜਦੋਂ ਆਪਾਂ ਉਹਦੇ ਆਲੇ ਦੁਆਲੇ ਦੀ ਨੀਡਲ ਘੁਮਾਈ ਥਰੈਡ ਦੇ ਉੱਪਰਲਾ ਥਰੈਡ ਆ ਜਿਹੜਾ ਆਪਣਾ ਹੱਥ ਵਾਲਾ ਉਹ ਪ੍ਰੋਪਰ ਫੜ ਕੇ ਰੱਖਣਾ, ਫੇਰ ਹੀ ਆਪਣਾ ਜਿਹੜੀ ਆਪਣੀ ਨੋਟ ਆ ਉਹ ਸਹੀ ਲੱਗੂਗੀ। ਇਹ ਦੇਖੋ, ਜਿਸ ਤਰ੍ਹਾਂ ਆਪਾਂ ਉਹ ਗਰੀਨ ਪਾਏ ਸੀ ਉਸੇ ਤਰ੍ਹਾਂ ਪਿੰਕ ਪਾਏ ਸੀ, ਸੋਰੀ ਗਰੀਨ ਪਾਏ ਸੀ, ਉਸੇ ਤਰ੍ਹਾਂ ਹੀ ਹੁਣ ਆਪਾਂ ਪਿੰਕ ਪਾਵਾਂਗੇ। ਇਹਦੀ ਆਪਾਂ ਸੂਈ ਜਿੱਥੋਂ ਕੱਢੀ ਉੱਥੇ ਹੀ ਪਾਉਣੀ ਆ। ਇਹ ਛੋਟੇ ਪਾਵਾਂਗੇ, ਪਹਿਲਾਂ ਆਪਾਂ ਗਰੀਨ ਵੱਡੇ ਪਾਏ ਸੀ, ਇਹ ਆਪਾਂ ਦੋਹਾਂ ਦੇ ਸੈਂਟਰ 'ਚ ਪਾਵਾਂਗੇ। ਉਸੇ ਤਰ੍ਹਾਂ ਹੀ ਦੋਹਾਂ ਦੇ ਸੈਂਟਰ 'ਚੋਂ ਆਪਾਂ ਨੀਡਲ ਕੱਢੀ ਅਤੇ ਉੱਪਰ ਦੀ ਥਰੈਡ ਘੁਮਾਇਆ ਅਤੇ ਨੀਚੇ ਲੈ ਕੇ ਗਏ। ਵਿਚਾਲ ਦੀ ਆਪਣਾ ਥਰੈਡ ਨਿਕਲ ਗਿਆ ਸੀ, ਹੁਣ ਥਰੈਡ ਆ ਜਿਹੜਾ ਆਪਣਾ ਉੱਪਰ ਦੀ ਜਾਊਗਾ ਜੀ। ਉਸੇ ਤਰ੍ਹਾਂ ਹੀ ਮੈਂ ਆਪਾਂ ਇੱਧਰ ਕਰਾਂਗੇ। ਇਹ ਸਾਰੀਆਂ ਪੱਤੀਆਂ 'ਤੇ ਕਰਨਾ ਜੀ ਆਪਾਂ। ਜਿੱਥੋਂ ਦੀ ਆਪਾਂ ਥਰੈਡ ਕੱਢਿਆ ਉੱਥੇ ਹੀ ਨੀਚੀ ਜਗ੍ਹਾ 'ਤੇ ਥਰੈਡ ਲੈ ਕੇ ਗਏ ਅਤੇ ਆਪਾਂ ਨੀਡਲ ਮੂਹਰੇ ਕੱਢ ਲਈ, ਇਹਦੇ ਉੱਪਰ ਦੀ ਆਪਾਂ ਥਰੈਡ ਕਰ ਲਿਆ ਜੀ। ਦੇਖੋ ਥਰੈਡ ਕਰ ਲਿਆ ਅਤੇ ਨੀਡਲ ਉੱਪਰ ਕਰ ਲਈ। ਕੋਈ ਵੀ ਇੰਨੀ ਡਿਟੇਲ 'ਚ ਨਹੀਂ ਸਮਝਾਉਂਦਾ ਜੀ, ਮਾੜਾ ਮੋਟਾ ਸਮਝਾ ਦਿੰਦੇ ਆ ਅਤੇ ਅੱਗੇ ਵੀਡੀਓ ਕਰ ਦਿੰਦੇ ਆ। ਮੈਂ ਪ੍ਰੋਪਰ ਤੁਹਾਨੂੰ ਸਮਝਾ ਰਹੀ ਹਾਂ ਤਾਂ ਕਿ ਤੁਹਾਨੂੰ ਆ ਸਕੇ। ਤੁਸੀਂ ਘਰ ਵਿੱਚ ਹੀ ਬਹੁਤ ਸੋਹਣੇ ਪਸ਼ਮੀਨੇ ਦੇ ਆਪਦੇ ਸੂਟ ਤਿਆਰ ਕਰ ਸਕਦੇ ਹੋ। ਥੋੜ੍ਹੇ ਜਿਹੇ ਜ਼ਿਆਦਾ 300-400 ਦਾ ਸੂਟ ਆਪਣਾ ਬਹੁਤ ਮਹਿੰਗਾ ਸੂਟ ਬਣ ਜਾਂਦਾ ਜੀ। ਕਿਸੇ ਵੀ ਤਰ੍ਹਾਂ ਦੇ ਆਪਾਂ ਇਹ ਨੈਕ ਆ, ਇੱਦਾਂ ਹੀ ਤੁਸੀਂ ਆਰਮ ਬਣਾ ਸਕਦੇ ਹੋ ਅਤੇ ਪੱਲੇ 'ਤੇ ਬਣਾ ਸਕਦੇ ਹੋ, ਆਪਣੇ ਘੇਰੇ 'ਤੇ। ਜੇਕਰ ਘੇਰੇ ਦੇ ਚਾਕਾਂ 'ਤੇ ਬਣਾਉਣਾ ਤਾਂ ਉਹ ਵੀ ਬਣਾ ਸਕਦੇ ਹੋ। ਜੇਕਰ ਤੁਸੀਂ ਮੇਰੇ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸ ਦਿਓ, ਮੈਂ ਵੀ ਤੁਹਾਨੂੰ ਬਣਾ ਕੇ ਦੇ ਸਕਦੀ ਹਾਂ। ਇਹ ਬਹੁਤ ਸੋਹਣੇ ਰੈਡੀ ਹੁੰਦੇ ਆ ਪਸ਼ਮੀਨੇ ਦੇ ਸੂਟਾਂ 'ਤੇ। ਜੇਕਰ ਤੁਸੀਂ ਹੋਰ ਕਿਸੇ ਕੱਪੜੇ 'ਤੇ ਤਿਆਰ ਕਰਾਉਣਾ ਤਾਂ ਉਹ ਵੀ ਕਰਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਜ਼ਰੂਰੀ ਨਹੀਂ ਪਸ਼ਮੀਨੇ ਦੇ ਸੂਟ ਜਿਹੜੇ ਕਲਰ ਆ ਉਹ ਵਾਈਟ 'ਤੇ ਕਰਾਉਣਾ, ਇਹ ਤੁਸੀਂ ਕਿਸੇ 'ਤੇ ਵੀ ਕਰਾ ਸਕਦੇ ਹੋ। ਪਰ ਵਾਈਟ ਆ ਜਿਹੜਾ ਉਹ ਕਿਸੇ ਵੀ ਫੰਕਸ਼ਨ ਵਗੈਰਾ 'ਤੇ ਜਾਂ ਕਿਸੇ ਵੀ ਪ੍ਰੋਗਰਾਮ 'ਤੇ ਪਾ ਸਕਦੇ।